ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਪਿਛਲੇ ਅਕਤੂਬਰ ਮਹੀਨੇ ਰਾਮਨਗਰ ਜਲੰਧਰ ਵਿੱਚ ਰਾਸ਼ਨ ਵੰਡਿਆ ਗਿਆ ਸੀ ਅਤੇ ਉਸ ਲੜੀ ਨੂੰ ਅੱਗੇ ਤੋਰਦੇ ਹੋਏ ਦੂਜੇ ਗਰੁੱਪ ਨੂੰ ਨਵੰਬਰ ਮਹੀਨੇ ਦਾ ਵੀ ਆਜ਼ਾਦ ਟੀਵੀ ਯੂਕੇ ਦੇ ਇੰਚਾਰਜ ਮੈਡਮ ਮੋਨਿਕਾ ਆਰਪੀ ਜੀ ਦੇ ਜ਼ਰੀਏ ਕਮੂਦਨੀ ਟੋਟੋ ਜੀ ਦੀ ਨੇਕ ਕਮਾਈ ਵਿੱਚੋਂ ਰਾਮਨਗਰ ਵਿੱਚ 20 ਔਰਤਾਂ ਨੂੰ ਰਾਸ਼ਨ ਵੰਡਿਆ ਗਿਆ। ਜ਼ਿਕਰਯੋਗ ਹੈ ਕਿ ਇਹ ਰਾਸ਼ਨ ਮਹੀਨੇ ਗਰੁੱਪ ਵਾਈਜ਼ ਲੋੜਵੰਦ ਔਰਤਾਂ ਨੂੰ ਵੰਡਿਆ ਜਾਵੇਗਾ। ਨਾਲ ਹੀ ਕਮੂਦਨੀ ਟੋਟੋ ਵੱਲੋਂ ਦਵਾਈ ਲਈ ਪਤੀ ਪਤਨੀ ਸ਼ਿੰਦਾ ਅਤੇ ਚਰਨੋ ਨੂੰ 1000, ਜਦਕਿ ਗਿਆਨੋ ਨੂੰ 500 ਰੁਪਏ ਦਿੱਤੇ ਗਏ। ਇਹ ਵੀ ਹਰ ਮਹੀਨੇ ਇਸੇ ਤਰ੍ਹਾਂ ਦਿੱਤੇ ਜਾਣਗੇ। ਰਾਸ਼ਨ ਲੈਣ ਵਾਲਿਆਂ ਵਿੱਚ ਪ੍ਰੀਤੀ, ਸਪਨਾ, ਜਗੀਰ ਕੌਰ, ਸੁਰਿੰਦਰ ਕੌਰ, ਸੀਮਾ, ਰੇਨੂ ਬਾਲਾ, ਸੁਰਜੀਤ, ਮੀਨਾ, ਸਤਿਆ, ਰਜਨੀ, ਬੀਰੋ, ਮਨਜੀਤ ਕੌਰ, ਸੁਨੀਤਾ, ਬਖਸ਼ੋ ਰਾਣੀ, ਗਿਆਨ ਕੌਰ, ਬਲਜਿੰਦਰ ਕੌਰ, ਗੁਰਮੀਤ ਕੌਰ, ਵਿਦਿਆ, ਰਾਜ ਰਾਣੀ, ਜਗਦੀਸ਼ ਕੌਰ ਸ਼ਾਮਲ ਹਨ। ਇਹ ਵੀ ਦੱਸ ਦਈਏ ਕਿ ਆਜ਼ਾਦ ਟੀਵੀ ਯੂਕੇ ਦੇ ਇੰਚਾਰਜ ਮੈਡਮ ਮੋਨਿਕਾ ਆਰਪੀ ਜੀ ਵੱਲੋਂ ਜੋ ਆਜ਼ਾਦ ਟੀਵੀ ਦੇ ਮੈਂਬਰਾਂ ਦੇ ਗਰੁੱਪ ਬਣਾਏ ਗਏ ਹਨ, ਜਿਨ੍ਹਾਂ ਨੂੰ ਹਰ ਮਹੀਨੇ ਇਸੇ ਤਰ੍ਹਾਂ ਰਾਸ਼ਨ ਮਿਲਦਾ ਰਹੇਗਾ, ਜਿੰਨਾ ਸਮਾਂ ਇਹ ਸੇਵਾ ਕੀਤੀ ਜਾ ਸਕਦੀ ਹੈ। ਇਸ ਮੌਕੇ ਸਾਰੇ ਲਾਭਪਾਤਰੀਆਂ ਨੇ ਆਜ਼ਾਦ ਟੀਵੀ ਦੇ ਇੰਚਾਰਜ ਮੈਡਮ ਮੋਨਿਕਾ ਆਰਪੀ ਜੀ ਅਤੇ ਇੰਗਲੈਂਡ ਤੋਂ ਕਮੁਦਨੀ ਟੋਟੋ ਜੀ ਦਾ ਦਿਲੋਂ ਧੰਨਵਾਦ ਕੀਤਾ ਅਤੇ ਉਹਨਾਂ ਵੱਲੋਂ ਕੀਤੇ ਜਾ ਰਹੇ ਸਮਾਜ ਸੇਵੀ ਕੰਮਾਂ ਦੀ ਸ਼ਲਾਘਾ ਕੀਤੀ ਅਤੇ ਔਰਤਾਂ ਨੇ ਦਿਲੋਂ ਦੁਆਵਾਂ ਦਿੱਤੀਆਂ ਕਿ ਅਸੀਂ ਅਰਦਾਸ ਕਰਦੇ ਹਾਂ ਕਿ ਕਮੁਦਨੀ ਟੋਟੋ ਜੀ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਸਤਿਗੁਰ ਹਮੇਸ਼ਾ ਤੰਦਰੁਸਤ ਰੱਖਣ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।